ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਮੁਕਾਰੋਂਪੁਰ ਸਾਹਿਬ ਵਿਖੇ ਪੂਰਨਮਾਸ਼ੀ ਦਾ ਦਿਹਾੜਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੋਰਾ ਸਿੰਘ, ਮੁਕਾਰੋਂਪੁਰ ਲੋਕਲ ਕਮੇਟੀ ਮੈਂਬਰ। ਗੁਰੂ ਦੀ ਕਿਰਪਾ ਨਾਲ ਜੋ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਹਿਲੀ ਪਾਤਸ਼ਾਹੀ ਦਾ ਗੁਰਪੁਰਬ ਮਨਾ ਰਹੇ ਹਾਂ, ਸੰਗਤਾਂ ਨੂੰ ਤੇ ਇਲਾਕੇ ਆ, ਦੇਸ਼ ਵਿਦੇਸ਼ ਸਾਰਿਆਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਗੁਰੂ ਸਾਹਿਬ ਮਹਾਰਾਜ ਸਭ ਤੇ ਕਿਰਪਾ ਕਰਨ, ਸਭ ਨੂੰ ਖੁਸ਼ੀਆਂ ਦੇ ਦਿਹਾੜੇ ਦੇਣ। ਬਾਕੀ ਅਸੀਂ ਅੱਜ ਪਿੰਡ ਮੁਕਾਰੋਂਪੁਰ ਪਾਤਸ਼ਾਹੀ ਨੌਵੀਂ ਇੱਥੇ ਵੀ ਗੁਰੂ ਦੀ ਕਿਰਪਾ ਗੱਲ ਵਧੀਆ ਉਹਦੀ ਗੱਲ ਮਨਾ ਰਹੇ ਹਾਂ, ਜਿੱਥੇ ਉਹ ਗੁਰਦੁਆਰਾ ਹੈ ਜਿੱਥੇ ਚਾਰ ਪਾਤਸ਼ਾਹੀ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਹੈ। ਪਹਿਲੀ ਪਾਤ ਛੇਵੀਂ ਪਾਤਸ਼ਾਹੀ ਹਰਗੋਬਿੰਦ ਸਾਹਿਬ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਜਾਂ ਗੋਬਿੰਦ ਰਾਏ ਤੋਂ ਪਟਨੇ ਤੇ ਹੁੰਦੇ ਹੋਏ ਇੱਥੇ ਆਏ ਉਹਨਾਂ ਦਾ, ਤੇ ਬਾਅਦ ਵਿੱਚ ਜਾਂ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਨੂੰ ਜਾਂਦੇ ਹੋਏ ਮੁਕਾਰੋਂਪੁਰ ਸਾਹਿਬ ਜਦੋਂ ਆਏ ਤੇ ਮ- ਭਾਈ ਰੂਪ ਮਾਈ ਮਾੜੀ ਨੇ ਇੱਕ ਝਾੜ ਦੇ ਹੇਠ ਬੈਠੇ ਤੇ ਉਹਨਾਂ ਨੇ ਪ੍ਰਸ਼ਾਦ ਦੇਖ ਕੇ ਵੀ ਸਾਧੂ ਆ ਰਹੇ ਹੈ, ਪ੍ਰਸ਼ਾਦਾ ਲੈ ਕੇ ਮਾਈ ਮਾੜੀ ਜਾ ਰਹੀ ਸੀ ਆਪਣੇ ਪਤੀ ਦਾ ਰੂਪਚੰਦ ਦਾ। ਉਹਨਾਂ ਨੇ ਆਖਿਆ ਵੀ ਬਾਬਾ ਜੀ, ਇਹ ਪ੍ਰਸ਼ਾਦਾ ਛਕ ਲਓ, ਦੇਖ ਕੇ ਸਾਧੂਆਂ ਨੂੰ। ਉਹ ਕਹਿੰਦੇ, ਨਹੀਂ ਬੀਬਾ, ਜਿੱਥੇ ਜਾਣਾ ਤੁਸੀਂ ਅੱਗੇ ਚੱਲੋ। ਫੇਰ ਗੁਰੂ ਸਾਹਿਬ ਕੇ- ਨੂੰ ਉਹਨਾਂ ਨੇ ਬੇਨਤੀ ਕੀਤੀ ਵੀ ਨਹੀਂ ਮਹਾਰਾਜ, ਮੈਂ ਹੋਰ ਲਿਆਉਂ, ਗੁਰੂ ਜੀ ਤੁਸੀਂ ਛਕੋ। ਉਹਨਾਂ ਪ੍ਰਸ਼ਾਦਾ ਛਕਾਇਆ ਤਾਂ ਗੁਰੂ ਸਾਹਿਬ ਦੇ ਅੱਗੇ ਉਹ ਜਾਂ ਪਿੱਛੇ ਨੂੰ ਮੁੜਨ ਲੱਗੀ। ਗੁਰੂ ਸਾਹਿਬ ਕਹਿੰਦੇ, ਨਹੀਂ, ਪਿੱਛੇ ਨਹੀਂ ਮੁੜਨਾ ਬੀਬਾ, ਜਿੱਧਰੋਂ ਆਏ ਤੁਸੀਂ ਅੱਗੇ ਚੱਲੋ, ਜਿੱਥੇ ਜਾਣਾ ਆਪਣੀ ਮੰਜ਼ਿਲ ਤੇ, ਜਿਹਨੂੰ ਪ੍ਰਸ਼ਾਦਾ ਲੈ ਕੇ ਜਾਣਾ ਉੱਥੇ ਪਹੁੰਚੋ। ਜਾਂ ਅੱਗੇ ਆਪਣੇ ਰੂਪਚੰਦ ਬ- ਬਾਬਾ ਰੂਪਚੰਦ ਪਾ ਪਹੁੰਚੀ ਸਿਰੇ ਤਾਂ ਉਹਨਾਂ ਦੇ ਕੋਲ ਉਹੀ ਪ੍ਰਸ਼ਾਦੇ, ਉਹੀ ਗੰਢਾ, ਉਹੀ ਲੱਸੀ ਫੇਰ ਹੋ ਗਈ। ਉਹਨਾਂ ਨੇ ਆਪਣੇ ਪਤੀ ਨੂੰ ਦੱਸਿਆ, ਮੇਰੇ ਕੋਲ ਕੌਤਕ ਬੀਤ ਗਿਆ ਵੀ ਮੈਂ ਤਾਂ ਪ੍ਰਸ਼ਾਦ ਛਕਾ ਕੇ ਆਈ ਹਾਂ ਪ੍ਰਸ਼ਾਦਾ ਇੱਕ ਸਾਧਾਂ ਨੂੰ। ਫਿਰ ਗੁਰੂ ਸਾਹਿਬ ਨੇ ਦੇਖ ਕੇ ਜਦ ਉਹਨਾਂ ਨੇ ਰੂਪਚੰਦ ਨੇ ਗੁਰੂ ਸਾਹਿਬ ਦੇ ਆ ਕੇ ਚਰਨ ਫੜ ਲਏ, ਚਰਨ ਫੜ ਕੇ ਗੁਰੂ ਸਾਹਿਬ ਉਹਨਾਂ ਦਾ ਪ੍ਰੇਮ ਭਾਵ ਦੇਖ ਕੇ ਘਰ ਚਲੇ ਗਏ। ਸਤਾਰਾਂ ਦਿਨ ਜਿਹੜਾ ਅੰਦਰਲਾ ਦਰਬਾਰ ਸਾਹਿਬ ਆ ਮਾਈ ਮਾੜੀ ਤੇ ਰੂਪਚੰਦ ਵਾਲਾ ਉਹਨਾਂ ਦੇ ਘਰ 'ਚ, ਉੱਥੇ ਰਹੇ ਗੁਰੂ ਸਾਹਿਬ ਸਤਾਰਾਂ ਦਿਨ। ਫਿਰ ਬੇਅੰਤ ਦਾਤਾਂ ਗੁਰੂ ਨੂੰ ਸੰਗਤਾਂ ਨੂੰ ਦੇ ਕੇ ਗਏ, ਜਿਹਦੇ ਵਿੱਚ ਜਿਹਦੇ ਲਾਦ ਨਹੀਂ ਲਾਦ ਹੁੰਦੀ ਹੈ, ਜੇ ਕਿਸੇ ਖਾਜ ਖੁਸਰੀ ਕੋਈ ਵੀ ਸਰਧਾ ਹੈ, ਹਰ ਇੱਕ ਸਰਧਾ ਪੂਰੀ ਹੁੰਦੀ ਹੈ। ਇਹੋ ਜਿਹੀ ਕਿਰਪਾ ਹੁੰਦੀ ਹੈ ਜਿਹਦੇ ਵਿੱਚ ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੂੰ ਖੁਸਰੇ ਕਹਿੰਦੇ ਨੇ, ਹਿਜੜੇ ਕਹਿ ਦਿੰਦੇ ਹੈ, ਉਹਨਾਂ ਦੇ ਵੀ ਬੱਚੇ ਮਹਾਰਾਜ ਦੀ ਕਿਰਪਾ ਨਾਲ ਹੁੰਦੇ ਹੈ। ਪਰ ਸਰਧਾ ਜਿਹਦੀ ਗੁਰੂ ਦੇ ਉੱਪਰ ਹੈ। ਪਿੱਛੇ ਸਾਡੇ ਇੱਕ ਲੁਧਿਆਣੇ ਕੋਲ ਦੇ ਬੀਬੀ ਦੇ ਹੋਇਆ ਹੈ, ਜਿਹੜਾ ਸਾਡੇ ਸਾਹਮਣੇ ਦਾ ਗੁਰੂ ਸਾਹਿਬ ਦਾ ਕੌਤਕ ਹੈ ਵੀ ਜੇ ਤੁਸੀਂ ਸਰਧਾ ਆਪਣੀ ਲੈ ਕੇ ਆਉਂਦੇ ਹੈ ਤਾਂ ਗੁਰੂ ਸਾਹਿਬ ਦੇ ਕੋਈ ਖਾਲੀ ਨਹੀਂ ਜਾਂਦਾ, ਹੱਥ ਭਰ ਕੇ ਜਾਂਦਾ ਹੈ, ਪਰ ਲੈਣੇ ਵਾਲੀ ਸਰਧਾ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।